ਕਿਉਂਕਿ ਗੁਰਮੁਖੋ ਪਸ਼ੂ ਵੀ ਆਪਣੇ ਬੱਚਿਆਂ ਨੂੰ ਪਾਲਣਾ ਜਾਣਦੇ ਨੇ, ਇਹ ਨਹੀਂ ਕਹਿਣਾ ਬੰਦਾ ਹੀ ਜਾਣਦਾ ਹੈ। ਅਸੀਂ ਕਹਿੰਦੇ ਜੀ ਅਸੀਂ ਜ਼ਿੰਮੇਵਾਰੀਆਂ ਨਿਭਾਉਂਦੇ, ਬੱਚੇ ਪਾਲਦੇ ਆਪਣੇ, ਪਸ਼ੂ ਵੀ ਪਾਲਦੇ ਨੇ, ਭਈ ਦੁੱਧ ਨਹੀਂ ਚੁੰਘਾਉਂਦੇ ਉਹ। ਮੱਝਾਂ ਨੇ, ਗਾਵਾਂ ਨੇ, ਉਹ ਪਹਿਲਾਂ ਆਪਾਂ ਉਹਦੇ ਬੱਚੇ ਨੂੰ ਚੁੰਘਾਉਂਦੇ ਆ, ਫੇਰ ਉਹਨੂੰ ਚੋਂਦੇ ਆ। ਪੰਛੀ ਵੀ ਆਪਣੇ ਬੱਚੇ ਪਾਲਦੇ ਨੇ ਭਈ, ਚੋਗਾ ਲਿਆਉਂਦੇ ਨੇ ਜਾ ਕੇ ਦੂਰ ਉੱਡ ਕੇ, ਦਾਣੇ ਲੱਭ ਕੇ, ਕੋਈ ਕੀੜਾ, ਕੋਈ ਜਿਵੇਂ ਉਹਨਾਂ ਦੀ ਖੁਰਾਕ ਲਿਆ ਕੇ ਆਪਣੇ ਬੱਚੇ ਦੇ ਮੂੰਹ 'ਚ ਪਾਉਂਦੇ। ਜੇ ਆਪਾਂ ਵੀ ਇਹੋ ਕੰਮ ਕਰਨਾ ਤੇ ਫਰਕ ਕਿੱਥੇ ਪੈਣਾ ਫਿਰ? ਪੰਛੀ ਵੀ ਪਾਲਦੇ, ਪਸ਼ੂ ਵੀ ਪਾਲਦੇ, ਬੱਚਿਆਂ ਨੂੰ ਸਾਰੇ ਪਾਲਦੇ, ਅਸੀਂ ਕੋਈ ਵੱਖਰੇ ਨਹੀਂ। ਪਰ ਸਾਨੂੰ ਆਖਦੇ ਬੰਦੇ ਬੰਦਗੀ ਇਖਤਿਆਰ, ਬੰਦਾ ਹੋਏ ਬੰਦਗੀ ਗਹੇ। ਜਿਹੜਾ ਬੰਦਾ ਹੈ, ਬੰਦੇ ਦੀ ਜੂਨ ਵਿੱਚ, ਬੰਦੇ ਦੇ ਸਰੂਪ ਦੇ ਵਿੱਚ ਆ ਗਿਆ, ਉਹਨੂੰ ਤਾਂ ਭਈ ਭਗਤੀ ਕਰਨੀ ਚਾਹੀਦੀ ਹੈ। ਬਾਕੀ ਜ਼ਿੰਮੇਵਾਰੀਆਂ ਬਾਕੀ ਜੂਨਾਂ ਵੀ ਨਿਭਾਉਂਦੀਆਂ ਨੇ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਸਾਦਗੀ ਦੀ ਮੂਰਤ, ਸਤਿਗੁਰੂ ਮਹਾਰਾਜ ਪ੍ਰਸ਼ਾਦੇ ਨਾਲ ਸਬਜ਼ੀ ਵੀ ਨਹੀਂ ਛਕਦੇ। ਓਗਰਾ ਕਰਕੇ ਨਾ ਸੱਤ ਅੱਠ ਪ੍ਰਕਾਰ ਦਾ ਅਨਾਜ ਜਿਹੜਾ ਉਹਨੂੰ ਰਲਾ ਕੇ ਨਮਕ ਲੂਣ ਵੀ ਨਹੀਂ ਵਿੱਚ ਪਾਉਣਾ, ਉਹ ਛਕਣ ਵਾਲੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ। ਤੇ ਵਡੇਰੀ ਉਮਰ ਦੇ ਵਿੱਚ ਉਹ ਕਿੱਲੀ ਅਜੇ ਵੀ ਮੌਜੂਦ, ਕਿੱਲੀ ਨੂੰ ਫੜ ਕੇ ਸਤਿਗੁਰੂ ਮਹਾਰਾਜ ਖਲੋ ਕੇ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰਮੁਖ ਪਿਆਰਿਓ, ਨਹੀਂ ਤੇ ਗੁਰੂ ਨੂੰ ਕੀ ਜ਼ਰੂਰਤ ਹੈ ਅੰਮ੍ਰਿਤ ਵੇਲੇ ਉੱਠਣ ਦੀ? ਗੁਰੂ ਨਾਮ ਜਪੇ ਸੰਗਤ ਵਿੱਚ ਬਹਿ ਕੇ, ਇਹ ਸਾਨੂੰ ਸਿਖਾਇਆ ਹੈ ਗੁਰੂ ਸਾਹਿਬਾਨਾਂ ਨੇ। ਆਖਦੇ ਭਿਖਾਰੀ ਇੱਕ ਮੰਗਦਾ ਬਾਜ਼ਾਰ ਦੇ ਵਿੱਚ ਰੋਜ਼, ਉਹਨੂੰ ਲੋਕ ਦਿੰਦੇ ਕੁਝ ਨਾ ਕੁਝ। ਬੁੱਢਾ ਹੋ ਗਿਆ, ਮੰਗਦਾ ਹੀ ਰਿਹਾ, ਸਾਰੀ ਉਮਰ ਮੰਗਦੇ ਨੇ ਪਈ ਭਿਖਾਰੀ। ਉਹ ਜਦੋਂ ਮਰ ਗਿਆ ਤੇ ਉਹ ਜਿਸ ਜਗ੍ਹਾ ਤੇ ਬੈਠਾ ਸੀ ਉੱਥੋਂ ਲੋਕਾਂ ਨੂੰ ਲੱਗਾ ਕਿ ਇਹ ਜਗ੍ਹਾ ਪੋਲੀ ਕਿਉਂ ਹੈ। ਜਦੋਂ ਉਹਨੂੰ ਪੁੱਟਿਆ ਤੇ ਥੱਲਿਓਂ ਖਜ਼ਾਨਾ ਨਿਕਲਿਆ। ਉਹ ਖਜ਼ਾਨੇ ਦੇ ਉੱਤੇ ਬੈਠਾ ਹੀ ਮੰਗਦਾ ਰਿਹਾ। ਸਿੱਖਾਂ ਦੀ ਹਾਲਤ ਆਪਣੀ ਗੁਰਮੁਖ ਇਹੋ ਜਿਹੀ ਕੁਝ ਹੋਈ ਪਈ ਹੈ। ਗੁਰਬਾਣੀ ਦਾ ਖਜ਼ਾਨਾ, ਨਾਮ ਦਾ ਖਜ਼ਾਨਾ, ਮੂਲ ਮੰਤਰ ਦਾ, ਮਹਾਮੰਤਰਾਂ ਦਾ ਖਜ਼ਾਨਾ ਹੈ। ਬਾਣੀ ਮੰਤਰ ਮਹਾਪੁਰਖਨ ਕੀ, ਇਹ ਇਹੋ ਜਿਹੇ ਮਹਾਂਪੁਰਖਾਂ ਨੇ ਮੰਤਰ ਦਿੱਤੇ, ਕਿਤੇ ਇਹਨਾਂ ਨੂੰ ਰੱਟ ਲਈਏ, ਘਰ ਬੈਠੇ ਇਹਨਾਂ ਦਾ ਅਭਿਆਸ ਕਰ ਲਈਏ ਤੇ ਬੰਦਾ ਦੇਵਤਿਆਂ ਤੋਂ ਵੀ ਉੱਪਰ ਹੋ ਜਾਂਦਾ ਹੈ।
ਪਰ ਕਹਿੰਦੇ ਵਿਦਵਾਨ ਕਿ ਆਪਣੀ ਹਾਲਤ ਉਸ ਭਿਖਾਰੀ ਵਰਗੀ ਹੋਵੇਗੀ ਜਿਹੜਾ ਖਜ਼ਾਨੇ ਤੇ ਬੈਠਾ ਸਾਰੀ ਉਮਰ ਮੰਗਦਾ ਰਿਹਾ, ਉਹਨੂੰ ਪਤਾ ਹੀ ਨਹੀਂ ਲੱਗਾ ਥੱਲੇ ਕੀ ਹੈ। ਸੋ ਕੀ ਉਪਦੇਸ਼ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਿੰਦੇ ਨੇ, ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੋ ਜੀ।